ਕਾਫੀ ਲੰਮੇ ਸਮੇਂ ਤੋਂ Deport ਹੋਣ ਦੀਆਂ, ਡਿਪੋਰਟੇਸ਼ਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਕਿਹਾ ਜਾ ਰਿਹਾ ਕਿ Deport ਹੋਣ ਵਾਲੇ ਨੇ Canada ਦੇ ਵਿੱਚ ਵਸਦੇ ਬੱਚੇ ਜਾਂ ਟੈਂਪਰੇਰੀ ਵੀਜ਼ਾ ਹੋਲਡਰਸ ਜਾਂ ਬਾਕੀ ਦੇ ਜਿਹੜੇ ਪਰਮਾਨੈਂਟ ਰੈਜ਼ੀਡੈਂਟਸ ਵੀ ਹੈਗੇ ਨੇ, ਉਹਨਾਂ ਤੇ ਵੀ ਗਾਜ ਡਿੱਗ ਸਕਦੀ ਹੈ। ਬਹੁਤ ਸਾਰੀਆਂ ਖਬਰਾਂ ਇਸ ਤਰ੍ਹਾਂ ਦੀਆਂ ਆ ਰਹੀਆਂ, ਪਰ ਹਾਲ ਹੀ ਦੇ ਵਿੱਚ ਇੱਕ ਵੱਡਾ ਐਕਸ਼ਨ ਕਰਨ ਨੂੰ ਤਿਆਰ ਹੈ U S A, United States of America ਦੇ ਵੱਲੋਂ ਇੱਕ ਅੰਕੜਾ ਦੱਸਿਆ ਗਿਆ। ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਫੈਲ ਰਹੀਆਂ ਹੈ ਕਿ ਅਠਾਰਾਂ ਹਜ਼ਾਰ ਦੇ ਕਰੀਬ ਟੈਂਪਰੇਰੀ ਵੀਜ਼ਾ ਹੋਲਡਰਸ Deport ਕਰਨ ਲਈ ਤਿਆਰ ਬੈਠਾ ਆ ਯੂਨਾਈਟਿਡ ਸਟੇਟਸ ਆਫ ਅਮਰੀਕਾ, ਯਾਨੀ ਕਿ ਡਿਪੋਰਟੇਸ਼ਨ ਹੁਣ ਸ਼ੁਰੂ ਹੋਣ ਲੱਗੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਹੈ, ਉਹਨਾਂ ਤੋਂ ਜਾਣਦੇ ਹਾਂ ਕਿ ਇਸ ਖਬਰ ਦੇ ਵਿੱਚ ਸੱਚਾਈ ਕਿੰਨੀ ਹੈ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅਠਾਰਾਂ ਹਜ਼ਾਰ Deport ਕਰਨ ਲੱਗੇ ਹੈ, ਇਹ ਖਬਰ ਆ ਰਹੀ ਹੈ, ਇਹ ਖਬਰ ਕੀ ਹੈ, ਪਹਿਲਾਂ ਤਾਂ ਇਹੀ ਦੱਸੋ।
ਦੇਖੋ, ਇਹ ਜਿਹੜੇ ਟਰੰਪ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਬਣੇ ਨੇ, ਉਹਨਾਂ ਦਾ ਚੋਣ ਦੇ ਵਿੱਚ ਸਭ ਤੋਂ ਅਹਿਮ ਮੁੱਦਾ ਇਹ ਸੀ ਕਿ ਮੈਂ ਜਿੰਨੇ ਇੱਥੇ ਆਏ ਆ ਦੋ ਨੰਬਰ 'ਚ, ਇਹ ਮੈਂ ਸਾਰੇ ਵਾਪਸ ਧੱਕ ਦੇਣੇ ਆ।
ਹੂੰ ਹੂੰ ਠੀਕ ਹੈ।
ਲੋਕਾਂ ਨੇ ਦਿਲ ਖੋਲ੍ਹ ਕੇ ਵੋਟਾਂ ਵੀ ਪਾਈਆਂ, ਕਿਉਂਕਿ Canada ਔਰ ਅਮਰੀਕਾ ਦੀ ਸਭ ਤੋਂ ਵੱਡੀ ਜਿਹੜੀ ਉੱਥੇ ਦੀ ਇਸ ਟਾਈਮ ਮੁਸੀਬਤ ਹੈ, ਜਿਹੜੇ ਬਾਰਡਰਾਂ ਕ੍ਰੋਸ ਕਰਕੇ ਜਾਂ ਦੋ ਨੰਬਰ 'ਚ ਜਿਹੜੇ ਬੈਠੇ ਲੋਕ ਉਹ ਹੈ, ਉਹਨਾਂ ਨੇ ਉੱਥੇ ਦਾ ਸਿਸਟਮ ਸਾਰਾ ਤਹਿਸ ਨਹਿਸ ਕਰ ਦਿੰਦੇ ਆ।
ਹੂੰ ਹੂੰ
ਹੁਣ ਡੋਨਾਲਡ ਟਰੰਪ ਜਿਹੜੇ ਆ, ਉਹ ਬੜੇ ਇੱਕ ਤਗੜੇ ਬਿਜ਼ਨਸਮੈਨ ਆ, ਅੱਗੇ ਵੀ ਰਾਸ਼ਟਰਪਤੀ ਰਹਿ ਚੁੱਕੇ ਆ। ਉਹਨਾਂ ਨੂੰ ਪਤਾ ਕਿ ਉਹਨਾਂ ਦੇ ਜਿਹੜੇ ਬਾਰਡਰ ਨੇ ਉਹਨਾਂ ਦਾ ਮਿਸਯੂਜ਼ ਹੋ ਰਿਹਾ, ਖਾਸ ਕਰਕੇ ਮੈਕਸੀਕੋ ਤੋਂ, Canada ਤੋਂ।
ਹੂੰ
ਔਰ ਉਹਨਾਂ ਨੇ ਸਾਫ਼ ਕਹਿ ਵੀ ਛੱਡਿਆ ਬਈ ਜੇ ਤੁਸੀਂ ਇਹ ਦੋਨੋਂ ਦੇਸ਼ ਨਾ ਸੁਧਰੇ ਤੇ ਮੈਂ ਆਪਣੇ 'ਚ ਮਿਲਾ ਲੈਣੇ ਤੁਹਾਡੇ, ਬਈ ਇਹਨਾਂ ਨੂੰ ਸੁਧਰ ਜਾਓ ਤੁਸੀਂ, ਨਹੀਂ ਤਾਂ ਹੁਣ Canada.
ਅੱਛਾ, ਆਪਣੇ ਚ ਮਿਲਾ ਲੈਣੇ, ਇਹ ਸਮਝਾਇਓ ਕੀ ਕਿਹਾ
ਉਹਨਾਂ ਨੇ ਇਹ ਕਿਹਾ ਬਈ ਜੇ ਤੁਹਾਡੇ ਇੱਥੇ ਦੋਨੋਂ ਦੇਸ਼ਾਂ ਨੇ ਆਪਣੇ ਬਾਰਡਰ ਦੇ ਉੱਤੇ ਕੰਮ ਚੱਜ ਨਾਲ ਨਾ ਕੀਤਾ ਤੇ ਤੁਹਾਨੂੰ ਇਹ ਸਾਹਮਣਾ ਕਰਨਾ ਪਏਗਾ, ਮੁੜ ਕੇ ਤੁਸੀਂ ਅਮਰੀਕਾ ਦਾ ਹਿੱਸਾ ਬਣ ਜਾਓਗੇ।
ਹੂੰ ਅੱਛਾ।
ਹੁਣ ਗੱਲ ਇਹ ਹੈ ਕਿ ਯਾਰ ਦੇਖੋ, ਇੱਕ ਸਾਲ 'ਚ ਛਿਆਨਵੇਂ ਹਜ਼ਾਰ ਪੰਜ ਸੌ ਸਤਾਰਾਂ ਬੰਦਾ ਅਮਰੀਕਾ ਦਾ ਬਾਰਡਰ ਕ੍ਰੋਸ ਕਰ ਜੇ, ਇੱਕ ਤਾਂ ਉਹਨਾਂ ਦੀ ਦੇਸ਼ ਦੀ ਇੰਟਰਨਲ ਸਿਕਿਉਰਿਟੀ ਨੂੰ ਖਤਰਾ, ਇੱਕ ਉਹਨਾਂ ਦੇ ਸਿਸਟਮ ਨੂੰ ਕੋਲੈਪਸ ਕਰਨ ਵਾਲਾ, ਇਮੀਗ੍ਰੇਸ਼ਨ ਪਾਲਿਸੀ ਨੂੰ ਢਾਹ ਲਾਉਣ ਵਾਲਾ, ਫਿਰ ਉੱਥੇ ਦੇ ਬੇਰੁਜ਼ਗਾਰੀ ਅੱਗੇ ਜਿਹੜੀ ਅਨਇੰਪਲੋਇਮੈਂਟ ਆ ਉਹਨੂੰ ਇਫੈਕਟ ਕਰਦਾ ਇਹ।
ਹੂੰ ਹੂੰ ਹੂੰ
ਅਤੇ ਅਮਰੀਕਾ ਦੇ ਜਿਹੜੇ ਲੋਕ ਨੇ ਉਹ ਇਹ ਚੀਜ਼ਾਂ ਤੋਂ ਬੜੀ ਨਫ਼ਰਤ ਕਰਦੇ ਨੇ ਕਿ ਇੱਥੇ ਬਾਹਰਲੇ ਬੰਦੇ ਆ ਜਾਣ ਅਤੇ ਹੁੱਲੜਬਾਜ਼ੀਆਂ ਕਰਨ ਆ ਕੇ, ਇੱਥੇ ਆ ਕੇ ਅਸਾਈਲਮ ਲੈ ਲੈਣ, ਇੱਥੇ ਆ ਕੇ ਵੀਜ਼ ਮਤਲਬ ਮੁੜ ਕੇ ਗਰੀਨ ਕਾਰਡ ਲੈ ਲੈਣ।
ਹੂੰ ਜੀ।
ਇਹਦੇ ਨਾਲ ਅਮਰੀਕਾ ਜਿਹੜਾ ਨਾ ਪੂਰਾ ਕਲੈਪਸ ਹੋ ਰਿਹਾ, ਅਮਰੀਕਾ ਦਾ ਵੀ ਉਹਦਾ ਬਹੁਤ ਇਫੈਕਟ ਹੋ ਰਿਹਾ।
ਹੂੰ ਹੂੰ
ਅਮਰੀਕਾ ਦੇ ਵਿੱਚ ਵੀ ਜਿਹੜਾ ਤੁਸੀਂ ਦੇਖਿਆ ਪਿੱਛੇ ਉਹਨਾਂ ਦੇ ਉੱਤੇ ਵੀ ਬੇਰੁਜ਼ਗਾਰੀ ਬੜੀ ਦਾ ਸੰਕਟ ਰਿਹਾ, ਜੋਬਸ ਦਾ ਸੰਕਟ ਉੱਥੇ ਵੀ ਬਹੁਤ ਜ਼ਿਆਦਾ ਹੈਗਾ, ਰਿਸੈਸ਼ਨ ਦਾ ਦੌਰ ਉੱਥੇ ਵੀ ਚੱਲਿਆ, ਇਫੈਕਟ ਅਮਰੀਕਾ ਨੂੰ ਵੀ ਬਹੁਤ ਜ਼ਿਆਦਾ ਹੋਇਆ।
ਹੂੰ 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 ਹੂੰ
ਹੁਣ ਤੁਸੀਂ ਇਹੀ ਫਿਗਰ ਜੇ ਦੋ ਹਜ਼ਾਰ ਇੱਕੀ ਦੀ ਮੈਂ ਗੱਲ ਕਰਾਂ, ਸਿਰਫ ਤੀਹ ਹਜ਼ਾਰ ਬੰਦਾ ਸੀਗਾ, ਠੀਕ ਹੈ, ਅਤੇ ਇੱਕੀ ਤੋਂ ਲੈ ਕੇ ਚੌਵੀ ਦੇ ਵਿੱਚ ਤਿੰਨ ਗੁਣਾ ਜ਼ਿਆਦਾ ਵੱਧ ਗਿਆ।
ਹੂੰ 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 ਜੀ ਜੀ ਬਿਲਕੁਲ।
ਲੋਕ ਕੀ ਕਰਦੇ ਨੇ, ਬੜੇ ਧਿਆਨ ਨਾਲ ਗੱਲ ਸੁਣਨ ਵਾਲੀ ਹੈ, ਪੰਜਾਹ ਪੰਜਾਹ ਲੱਖ ਰੁਪਈਆ ਫੜਾਉਂਦੇ ਨੇ ਏਜੰਟਾਂ ਨੂੰ, ਸਾਨੂੰ ਕਿਸੇ ਤਰੀਕੇ ਅਮਰੀਕਾ ਪਹੁੰਚਾ ਦਿਓ, ਕਿਸੇ ਤਰੀਕੇ ਪਹੁੰਚਾ ਦਿਓ। ਦੇਖੋ, ਦੋ ਰੂਟ ਲਾਉਂਦੇ ਜਿਹੜੇ ਮੈਨੂੰ ਸਮਝ ਹੈਗੀ ਹਜੇ ਤੱਕ, ਹੈ ਤਾਂ ਵੈਸੇ ਜਲੰਧਰ ਦੇ ਹੀ ਨੇ ਜਿਹੜੇ ਧੰਦੇ ਦੇ ਮਾਸਟਰ ਮਾਈਂਡ ਨੇ, ਹੈ ਤਾਂ ਜਲੰਧਰ ਦੇ ਨੇ, ਸਭ ਨੂੰ ਪਤਾ ਕੌਣ ਨੇ। ਤੇ ਨਹੀਂ ਚਲੋ ਨਾ ਕਿਸੇ ਦਾ ਕੀ ਲੈਣਾ, ਪਰ ਸਭ ਨੂੰ ਪਤਾ ਵੀ ਲਾਲ ਬੱਤੀ ਵਾਲੀਆਂ ਗੱਡੀਆਂ ਕਿਹਦੇ ਦਫ਼ਤਰ ਜਾਂਦੀਆਂ ਅਤੇ ਕਿਹਦੇ ਲੰਬੇ ਕੱਦ ਵਾਲੇ ਦੇ ਬਹਿ ਕੇ, ਜਿਹੜਾ ਅਕਾਲੀ ਦਲ ਦਾ ਅੱਜ ਕੱਲ੍ਹ ਟਿਕਟ ਵੀ ਭਾਲਦਾ ਬੀਬੀ ਜਗੀਰ ਕੌਰ ਦੇ ਖਿਲਾਫ, ਕਿਹਦੇ ਦਫ਼ਤਰ ਰਸ਼ ਲੱਗਾ ਰਹਿੰਦਾ ਪੰਜਾਹ ਪੰਜਾਹ ਲੱਖ ਰੁਪਈਆ ਲੋਕਾਂ ਦਾ ਲੈ ਕੇ।
ਤੁਸੀਂ ਦੱਸ ਹੀ ਦਿਓ ਫਿਰ ਜੇ ਸਭ ਨੂੰ। ਹੂੰ ਜੀ। ਹੂੰ
ਸੈਂਟਰ ਦੀਆਂ ਏਜੰਸੀਆਂ ਵੀ ਮੈਂ ਕਹਿੰਦਾ ਯਾਰ ਚੁੱਪ ਕਰਕੇ ਬੈਠੀਆਂ, ਇਹੋ ਜਿਹੇ ਬੰਦਿਆਂ ਨੂੰ ਧੱਕ ਦੇਣਾ ਚਾਹੀਦਾ ਯਾਰ ਜਿਨ੍ਹਾਂ ਨੇ ਪੂਰੇ ਅਮਰੀਕਾ ਵਰਗੇ ਕੰਟਰੀ ਨੂੰ ਢਾਹ ਲਾ ਦਿੱਤਾ ਫੜ ਕੇ।
ਹੂੰ
ਇੱਦਾਂ ਦੇ ਕਈ ਹੈਗੇ ਯਾਰ, ਇੱਕ ਨਹੀਂ ਹੈਗਾ। ਦੂਜਾ ਚਲੋ ਛੱਡੋ, ਆਪਾਂ ਇਸ ਗੱਲ ਤੋਂ ਅੱਗੇ ਵਧੀਏ।
ਹੂੰ
ਬਈ ਗਰੀਸ ਹੈ, ਹੁਣ ਮੰਨ ਲਓ ਪਹਿਲਾਂ ਪਹਿਲਾਂ ਤਾਂ ਸੁੱਖੂ ਇਹਨਾਂ ਨੇ ਪਹਿਲਾਂ ਅੱਜ ਤੋਂ ਕਿੰਨੇ ਸਾਲ ਪਹਿਲਾਂ ਗਰੀਸ ਦੀ ਅੰਬੈਸੀ ਨੂੰ ਹੀ ਸੈੱਟ ਕਰ ਲਿਆ।
ਹੂੰ
ਗਰੀਸ ਦੀ ਅੰਬੈਸੀ ਨੂੰ ਹੀ ਉਹਨਾਂ ਨੇ ਬ੍ਰੇਕ ਡਾਊਨ ਕਰਕੇ ਉੱਥੋਂ ਵੀਜ਼ੇ ਲਵਾਉਣੇ ਸ਼ੁਰੂ ਕਰਤੇ ਬੱਚਿਆਂ ਮੁੰਡਿਆਂ ਦੇ ਜਿਨ੍ਹਾਂ ਨੇ ਜਾਣਾ ਸੀ। ਉਹਦਾ ਗਰੀਸ ਦਾ ਵੀਜ਼ਾ ਲੱਗਦਾ, ਗਰੀਸ ਲਾ ਲਿਆ, ਉਹਨੂੰ ਅੱਗੋਂ ਮੈਕਸੀਕੋ ਲੈ ਗਏ, ਮੈਕਸੀਕੋ ਤੋਂ ਉਹਨੂੰ ਬਾਰਡਰ ਕ੍ਰਾਸ ਕਰਾ ਕੇ ਅਮਰੀਕਾ ਤੱਕ ਤਾ।
ਹੂੰ
ਬੜਾ ਸੇਫ ਜਿਹਾ ਰੂਟ ਚੱਲਦਾ ਸੀ। ਬਾਅਦ ਦੇ ਵਿੱਚ ਯੂਰਪ ਸ਼ੰਗਨ ਵੀਜ਼ਾ ਉਹਨਾਂ ਨੇ ਜਿਹੜੇ ਨਾ ਦੇਖਿਆ, ਅਮਰੀਕਾ ਨੇ ਆਪ ਦੇਖਿਆ, ਉਹ ਕਹਿੰਦੇ ਯਾਰ ਇਹ ਜਿਹੜੇ ਬੱਚੇ ਬੁੱਚੇ ਸਾਰੇ ਆ ਰਹੇ ਆ, ਇਹ ਮੈਕਸੀਕੋ, ਇਹ ਸਾਰੇ ਗਰੀਸ ਦੇ ਵੀਜ਼ੇ 'ਤੇ ਹੀ ਆ ਰਹੇ। ਫਿਰ ਉਹਨਾਂ ਨੇ ਗਰੀਸ ਦੀ ਅੰਬੈਸੀ ਦੇ ਬੰਦੇ ਫੜੇ ਐਫ ਬੀ ਆਈ ਨੇ।
ਅੱਛਾ।
ਉਹ ਪਤਾ ਲੱਗਿਆ ਇੰਡੀਆ ਨੂੰ ਵੀਜ਼ਾ ਦੇਈ ਜਾਂਦੇ ਸੀ ਧੜਾ ਧੜ ਪੈਸੇ ਲੈ ਕੇ ਗਰੀਸ ਵਾਲੇ।
ਹੂੰ
ਫਿਰ ਉਹਨਾਂ ਨੇ ਐਫ ਬੀ ਆਈ ਨੇ ਅੰਦਰ ਦਿੱਤੇ, ਫੈਡਰੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਜਿਹੜੀ ਅਮਰੀਕਾ ਦੀ ਏਜੰਸੀ, ਉਹਨੇ ਅੰਦਰ ਦਿੱਤੇ।
ਹੂੰ
ਇਹ ਤਾਂ ਚੱਲਦਾ ਪਿਆ ਸੀ ਬਾਈ ਏਅਰ ਦਾ ਰੂਟ ਬੜੇ ਆਰਾਮ ਨਾਲ। ਫਿਰ ਇਸ ਤੋਂ ਬਾਅਦ ਇਹਨਾਂ ਨੇ ਜਿਹੜਾ ਵਾ ਏਜੰਟਾਂ ਨੇ ਉਹ ਰਸਤਾ ਬੰਦ ਹੋਇਆ, ਇਹਨਾਂ ਨੇ ਦੁਬਈ ਵਾਲਾ ਰਸਤਾ ਫੜ ਲਿਆ।
ਹੂੰ
ਇੱਥੋਂ ਦੁਬਈ ਦਾ ਵੀਜ਼ਾ ਤੁਹਾਨੂੰ ਪਤਾ ਔਨ ਅਰਾਈਵਲ ਵੀਜ਼ਾ, ਅੱਗੋਂ ਵੈਨੇਜੁਐਲਾ ਲੈ ਜਾਂਦੇ ਆ, ਫਿਰ ਅੱਗੋਂ ਨਿਕਾਰਾਗੁਆ ਲੈ ਜਾਂਦੇ ਆ, ਉਸ ਤੋਂ ਬਾਅਦ ਲਿਆ ਕੇ ਮੈਕਸੀਕੋ ਦੇ ਬਾਰਡਰ 'ਤੇ ਅਤੇ ਅਮਰੀਕਾ 'ਚ ਕਰ ਦਿੰਦੇ।
ਜੀ। ਹੂੰ
ਇਹ ਟਾਈਮ ਥੋੜ੍ਹਾ ਜ਼ਿਆਦਾ ਲੱਗ ਜਾਂਦਾ ਇਹਨੂੰ।
ਹੂੰ
ਫਿਰ ਇੱਕ ਰੂਟ ਇਹਨਾਂ ਨੇ ਉਸ ਤੋਂ ਇਲਾਵਾ ਹੋਰ ਫੜਿਆ, ਜਿਹੜਾ ਜਦੋਂ ਇਹ ਇੱਥੇ ਜਿਹੜਾ ਵਾ ਯੂਰੋਪੀਅਨ ਵੀਜ਼ਾ ਹੀ ਲਵਾਉਂਦੇ ਨੇ, ਯੂਰੋਪੀਅਨ ਵੀਜ਼ਾ ਲਵਾ ਕੇ ਉਹ ਸਾਊਥ ਅਫਰੀਕਾ ਦੇ ਬਾਰਡਰ ਕੋਲ ਘੁੰਮਦੇ ਹੋਏ, ਸਾਊਥ ਅਮਰੀਕਾ ਦੇ ਘੁੰਮਦੇ ਘੁੰਮਦੇ ਬਾਰਡਰ 'ਤੇ ਸਿੱਧਾ ਮੈਕਸੀਕੋ ਦੇ ਬਾਰਡਰ 'ਤੇ ਲੈ ਆਉਂਦੇ ਆ ਅਤੇ ਲਿਆ ਕੇ ਬਾਰਡਰ ਕ੍ਰੋਸ ਕਰਾ ਦਿੰਦੇ ਆ।
ਹੂੰ ਹੂੰ
ਲੇਕਿਨ ਇਹ 'ਚ ਸਭ ਪਨਾਮਾ ਦੇ ਜੰਗਲਾਂ 'ਚ ਉਹ ਵੀ ਰਸਤਾ ਚੱਲਦਾ।
ਪਨਾਮਾ ਦੇ ਜੰਗਲਾਂ 'ਚ। ਹੂੰ
ਤੁਸੀਂ ਦੇਖੋ ਯਾਰ, ਤਿੰਨ ਸਾਲ ਦਾ ਬੱਚਾ ਇਸ ਦੀ ਚਪੇਟ 'ਚ ਆ ਕੇ ਮਰ ਗਿਆ, ਤਿੰਨ ਸਾਲ ਦਾ ਬੱਚਾ।
ਹੂੰ
ਦੇਖੋ ਹੁਣ ਕੈਨੇਡਾ 'ਚ ਜਿਵੇਂ ਬਹੁਤ ਜ਼ਿਆਦਾ ਹਾਲਾ ਲਾਲਾ ਮੱਚੀ ਪਈ ਆ, ਏਜੰਟਾਂ ਨੇ ਉੱਥੇ ਵੀ ਬੜਾ ਧੂੰਆਂ ਕੱਢਿਆ ਪਿਆ ਸਰਕਾਰ ਦਾ, ਬੱਚਾ ਲੁੱਟ ਕੇ ਤਾਂ ਸਾਰਾ ਭੇਜਤਾ। ਉੱਥੇ ਹੁਣ ਬੱਚੇ ਬਾਰਡਰ ਵੱਲ ਧੱਕਦੇ ਪਏ ਨੇ ਕਿ ਅਸੀਂ ਅਮਰੀਕਾ 'ਚ ਕਿਸੇ ਤਰੀਕੇ ਵੜ ਜਾਈਏ, ਰਸਤਾ ਅਮਰੀਕਾ 'ਚ ਵੜ ਜਾਈਏ ਅਤੇ ਇੱਥੇ ਜਾ ਕੇ ਅਸਾਈਲਮ ਲੈ ਲਈਏ ਅਤੇ ਅੱਠਾਂ ਨੌਆਂ ਦਸਾਂ ਸਾਲਾਂ ਨੂੰ ਗਰੀਨ ਕਾਰਡ ਮਿਲ ਜੂਗਾ।
ਹੂੰ ਹੂੰ ਹੂੰ
ਹੁਣ ਕੈਨੇਡਾ ਦੇ ਬਾਰਡਰ ਨੂੰ ਬੜਾ ਇਸਤੇਮਾਲ ਹੋ ਰਿਹਾ, ਉੱਥੇ ਦੇ ਏਜੰਟਾਂ ਨੇ ਦੁਕਾਨਾਂ ਖੋਲ੍ਹ ਲਈਆਂ, ਆਓ ਆਓ ਅਮਰੀਕਾ ਧੱਕੀਏ ਤੁਹਾਨੂੰ, ਅਮਰੀਕਾ ਭੇਜੀਏ। ਹੁਣ ਉਹਨਾਂ ਦੀ ਮੁਸੀਬਤ ਇਹ ਆ ਅਮਰੀਕਾ ਕੈਨੇਡਾ ਦੀ ਕਿ ਉਹਨਾਂ ਦੇ ਆਪਣੇ ਬਾਰਡਰ ਖੁੱਲ੍ਹੇ ਹੋਏ ਆ।
ਹੂੰ
ਮੈਕਸੀਕੋ 'ਚ ਤਾਂ ਤੁਸੀਂ ਵੀਡੀਓ ਨਸ਼ਰ ਹੁੰਦੀਆਂ ਦੇਖੀਆਂ ਕਿ ਤਾਰਾਂ ਦੇ ਗੋਲ ਗੋਲ ਲੱਗੇ ਆ, ਪਾਈਪਾਂ ਲੱਗੀਆਂ, ਬੰਦੇ ਚਾਲੀ ਚਾਲੀ ਫੁੱਟ ਦੀ ਪਾਈਪ 'ਤੇ ਚੜ੍ਹਦੇ ਪਏ, ਜੰਪ ਮਾਰਦੇ ਪਏ ਆ। ਵੀਡੀਓ ਆਉਂਦੀਆਂ ਵਾ, ਰੀਲਾਂ ਪਾਉਂਦੇ ਨੇ ਸਾਰੇ।
ਹੂੰ
ਲੇਕਿਨ ਕੈਨੇਡਾ ਦੇ ਵਿੱਚ ਤਾਂ ਹੈ ਹੀ ਨਹੀਂ, ਕੈਨੇਡਾ 'ਚ ਤਾਂ ਬਾਰਡਰ ਹੀ ਹੈ ਨਹੀਂ ਗਾ ਸਿੱਧਾ, ਉਹ ਤਾਂ ਸਿੱਧਾ ਇੱਧਰੋਂ ਤੋਂ ਉੱਧਰ ਚੱਲ ਜਾਓ, ਪਿੰਡ ਉੱਧਰ ਸ਼ੁਰੂ ਹੋ ਜਾਂਦਾ। ਲੇਕਿਨ ਗੱਲ ਤਾਂ ਸਭ ਤੋਂ ਵੱਡੀ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਬੰਦਾ ਇਹ ਪੰਜਾਹ ਪੰਜਾਹ ਲੱਖ ਰੁਪਇਆ ਲੈ ਕੇ ਧੱਕੀ ਜਾਂਦੇ ਪਏ ਆ, ਇਹਨਾਂ ਨੂੰ ਫੜਨਾ ਚਾਹੀਦਾ।
ਹੂੰ
ਔਰ ਜਿਨ੍ਹਾਂ ਦਾ ਦਾਅ ਭਵਿੱਖ 'ਤੇ ਲੱਗਦਾ ਪਿਆ, ਹੁਣ ਮੰਨ ਲਓ ਅਠਾਰਾਂ ਹਜ਼ਾਰ ਬੱਚਾ ਤੁਸੀਂ ਕਹਿੰਦੇ ਪਏ ਹੋ ਫਿਗਰ, ਅਠਾਰਾਂ ਹਜ਼ਾਰ ਬੰਦਾ ਵਾਪਸ ਆਏਗਾ, ਤੁਸੀਂ ਉਹਨੂੰ ਪੰਜਾਹ ਲੱਖ ਨਾਲ ਕੈਲਕੂਲੇਟ ਕਰ ਲਓ ਕਿੰਨਾ ਪੈਸਾ ਇਹਨਾਂ ਨੇ ਲੈ ਲਿਆ ਅਤੇ ਉਹਨਾਂ ਦਾ ਜੀਵਨ ਦਾ ਕੀ ਬਣੂਗਾ।
ਹੂੰ ਹੂੰ ਹੂੰ
ਇਹ ਹਰਿਆਣਾ, ਪੰਜਾਬ ਸਾਰਾ ਇਹਨਾਂ ਨੇ ਖਾਲੀ ਕਰ ਛੱਡਿਆ। ਈਵਨ ਇੱਥੋਂ ਭਈਏ ਵੀ ਕਈ ਅਮਰੀਕਾ ਪਹੁੰਚਾ ਤੇ, ਤੁਹਾਨੂੰ ਪਤਾ ਪੰਜਾਹ ਲੱਖ ਰੁਪਇਆ ਲੈ ਕੇ।
ਅੱਛਾ
ਮੇਰੀ ਨੌਲੇਜ ਹੈਗਾ ਇੱਕ ਭਈਆ ਵੀ ਉੱਥੇ ਪਹੁੰਚ ਗਿਆ ਮੇਰੇ ਸੱਜਣ। ਮੈਨੂੰ ਇੱਕ ਦਿਨ ਮੈਂ ਪੁੱਛਿਆ, ਕਹਿੰਦਾ ਮੇਰਾ ਭਾਈ ਭਾਈ ਸਾਹਿਬ ਅਮਰੀਕਾ ਪਹੁੰਚਾ ਦਿਆ ਏਜੰਟ ਨੇ।
ਅੱਛਾ।
ਮੈਂ ਕਿਹਾ ਉਹ ਕਿੱਦਾਂ? ਕਹਿੰਦਾ ਉਹ ਪਹੁੰਚਾ ਦਿਆ ਉਹਨਾਂ ਨੇ ਮੈਕਸੀਕੋ ਕੇ ਬਾਰਡਰ ਸੇ ਪਚਾਸ ਲੱਖ ਲਿਆ, ਤੋ ਭਈਏ ਦਾ ਮੁੰਡਾ ਪਹੁੰਚਾਤਾ। ਦੇਖੋ, ਮੈਂ ਕਹਿਣ ਦਾ ਇਹ ਮੇਰਾ ਮਕਸਦ ਹੈਗਾ ਕਿ ਹਾਲਾਤ ਜਿਹੜੇ ਆ ਬੜੇ ਖਰਾਬ ਹੈਗੇ ਆ।
ਹੂੰ
ਔਰ ਇਹ ਲੋਕ ਨਾ, ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ ਹੁਣ ਇਹ ਫਰਜ਼ੀ ਜਿਹੜੇ ਤਰੀਕੇ ਨਾਲ ਏਜੰਟਾਂ ਦੇ ਤੋਂ ਬਾਹਰ ਆ ਜਾਓ, ਕੁਛ ਨਹੀਂ ਪਤਾ ਕਦੋਂ ਪਟਾਕਾ ਪੈ ਜਾਣਾ, ਕਿਉਂਕਿ ਟਰੰਪ ਥੋੜ੍ਹਾ ਸਖਤ ਹੈ ਅਤੇ ਉਹਨੇ ਤਾਂ ਕੈਨੇਡਾ ਦਾ ਵੀ ਕੰਨ ਮਰੋੜਿਆ ਪਿਆ।
ਹੂੰ ਨਹੀਂ, ਇਹ ਇਹ ਡਾਕਟਰ ਸਾਹਿਬ ਅਠਾਰਾਂ ਹਜ਼ਾਰ ਤੱਕ ਹੀ ਰਹਿਣਾ ਹੈ ਕਿ ਇਸ ਤੋਂ ਗਾਂਹ ਵੀ ਵਧਣਾ ਹੈ?
ਨਹੀਂ ਨਹੀਂ, ਛਿਆਨਵੇਂ ਹਜ਼ਾਰ ਤਾਂ ਉਹਨਾਂ ਨੇ ਟਰੇਸ ਕਰ ਲਿਆ, ਛਿਆਨਵੇਂ ਹਜ਼ਾਰ ਪੰਜ ਸੌ ਸਤਾਰਾਂ ਤਾਂ ਟਰੇਸ ਕਰ ਲਏ ਕਿ ਇੱਕ ਸਾਲ 'ਚ ਹੀ ਆਏ ਆ।
ਹੂੰ ਠੀਕ ਹੈ।
ਹੁਣ ਜਾ ਕੇ ਉੱਥੇ ਅਸਾਈਲਮ ਅਪਲਾਈ ਕਰੋਗੇ ਤਾਂ ਉਹਨਾਂ ਨੂੰ ਤਾਂ ਪਤਾ ਹੀ ਹੈ ਨਾ ਤੂੰ ਕਿੱਥੋਂ ਆਇਆ।
ਹੂੰ
ਹੁਣ ਆਪਣੀ ਇਮੀਗ੍ਰੇਸ਼ਨ ਪਾਲਿਸੀ 'ਚ ਅਗਲੇ ਬਦਲਾਅ ਕਰ ਲੈਣਗੇ, ਸਾਰੇ ਧੱਕ ਦੇਣਗੇ ਵਾਪਸ।
ਹੂੰ
ਅੱਗੇ ਦੇਖੋ, ਇੱਕ ਵਾਰੀ ਪੂਰਾ ਜਹਾਜ਼ ਚਾਰਟਰਡ ਹੀ ਜਹਾਜ਼ ਹੀ ਟਰੈਵਲ ਏਜੰਟ ਲੈ ਕੇ ਜਾ ਰਿਹਾ ਸੀ ਅਤੇ ਫਰਾਂਸ ਤੋਂ ਵਾਪਸ ਮੁੜਿਆ ਸੀ, ਯਾਦ ਆ? ਸੋ ਏਜੰਟਾਂ ਦਾ ਖੇਡ ਬਾਰੇ ਨਿਆਰੇ ਆ। ਇਹਨਾਂ ਨੇ ਇੱਕ ਰਸਤਾ ਬੰਦ ਹੁੰਦਾ ਦੂਜਾ ਖੋਲ੍ਹ ਲੈਣਾ, ਦੂਜਾ ਬੰਦ ਹੁੰਦਾ ਤੀਜਾ ਖੋਲ੍ਹ ਲੈਣਾ। ਇਹਨਾਂ ਨੇ ਆਪਣਾ ਧੰਦਾ ਮਜ਼ਦੂਰ ਚਲਾਈ ਜਾਣਾ।
ਡਾਕਟਰ ਸਾਹਿਬ, ਕੈਨੇਡਾ ਦੇ ਕੀ ਖਬਰਸਾਰ ਨੇ? ਇਹ ਤਾਂ ਅਮਰੀਕਾ ਕਰਦਾ ਪਿਆ, ਕੈਨੇਡਾ ਕੀ ਕਰਨ ਲੱਗਿਆ?
ਦੇਖੋ, ਕੈਨੇਡਾ ਦੀ ਆਪਾਂ ਗੱਲਾਂ ਫੇਰ ਤੁਹਾਡੇ ਨਾਲ ਇੱਕ ਜ਼ਰੂਰ ਇੰਟਰਵਿਊ ਦੇ ਵਿੱਚ ਸਾਂਝੀਆਂ ਕਰਾਂਗੇ, ਲੇਕਿਨ ਅਮਰੀਕਾ ਦੇ ਵਿੱਚ ਜਿਹੜੀਆਂ ਮੈਂ ਹਜੇ ਤਾਂ ਆਪਾਂ ਅਮਰੀਕਾ 'ਤੇ ਮੈਂ ਕਹਿੰਦਾ ਫੋਕਸ ਕਰ ਲਈਏ।
ਹੂੰ ਜੀ ਬਿਲਕੁਲ। ਹੂੰ
ਦੇਖੋ, ਕੈਨੇਡਾ ਦਾ ਇਫੈਕਟ ਜ਼ਰੂਰ ਅਮਰੀਕਾ 'ਤੇ ਹੋ ਰਿਹਾ, ਜਿਹੜਾ ਹੁਣ ਕੈਨੇਡਾ ਦੇ ਵਿੱਚ ਦਸ ਹਜ਼ਾਰ ਬੱਚਾ ਜਾਅਲੀ ਕਾਗਜ਼ਾਂ ਵਾਲਾ ਫੜਿਆ ਗਿਆ ਵਾ, ਹੋਰ ਜਿਹੜੇ ਫੜੇ ਜਾ ਰਹੇ ਆ, ਉੱਥੇ ਹਾਹਾਕਾਰ ਮਚੀ ਹੋਈ ਹੈ। ਅਤੇ ਉੱਥੇ ਏਜੰਟਾਂ ਨੇ ਦੁਕਾਨਾਂ ਇਹੀ ਖੋਲ੍ਹੀਆਂ ਕਿ ਤੁਸੀਂ ਆਓ, ਤੁਹਾਨੂੰ ਅਮਰੀਕਾ 'ਚ ਧੱਕੀਏ ਅਤੇ ਉੱਥੇ ਜਾ ਕੇ ਆਪਣਾ ਤੁਸੀਂ ਅਸਾਈਲਮ ਅਪਲਾਈ ਕਰ ਲਓ, ਇੱਥੇ ਕਿਸੇ ਤੁਸੀਂ ਮਤਲਬ ਕਿਸੇ ਕੋਲ ਥ੍ਰੈਟ ਲੈ ਲਓ, ਕਿਸੇ ਪੁਲਿਸ ਕੋਲੋਂ ਐਵੇਂ ਇੱਕ ਐਫ ਆਈ ਆਰ ਕਰਾ ਲਓ, ਕਰਾ ਕੇ ਅਤੇ ਮੁੜ ਕੇ ਤੁਸੀਂ ਕਹਿ ਦਿਓ ਜੀ ਮੇਰੇ 'ਤੇ ਪੁਲਿਸ ਧੱਕੇ ਨਾਲ ਪਰਚੇ ਦੇਈ ਜਾਂਦੀ ਹੈ ਜੀ, ਮੈਨੂੰ ਇੱਥੇ ਸ਼ਰਨ ਦਿੱਤੀ ਜਾਵੇ।
ਹੂੰ ਹੂੰ ਹੂੰ
ਦੇਖੋ, ਅਮਰੀਕਾ ਵਰਗੀਆਂ ਕੰਟਰੀਆਂ ਜਿਹੜੀਆਂ ਉਹ ਮਾਨਵ ਅਧਿਕਾਰ ਜਿਹੜੇ ਮਨੁੱਖੀ ਅਧਿਕਾਰਾਂ ਦੀ ਬੜੀ ਉਹ ਨਾਲ ਡਟ ਕੇ ਪਹਿਰਾ ਦੇਣ ਵਾਲੀਆਂ ਦੇਸ਼ ਹੁੰਦੇ ਆ।
ਹੂੰ
ਉਹ ਕਹਿੰਦੇ ਯਾਰ ਠੀਕ ਹੈ, ਜਿੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ ਉਹ ਦੇਸ਼ਾਂ ਦੇ ਨਾਗਰਿਕਾਂ ਨੂੰ ਇੱਥੇ ਇਹਨਾਂ ਦਾ ਰਾਈਟ ਹੈ ਕਿ ਅਸੀਂ ਉਹਨਾਂ ਦੇ ਮਨੁੱਖੀ ਅਧਿਕਾਰਾਂ 'ਤੇ ਪਹਿਰਾ ਦਈਏ, ਅਤੇ ਲੋਕ ਉਹਦਾ ਫਾਇਦਾ ਲਈ ਜਾਂਦੇ ਪਏ ਆ।
ਹੂੰ
ਲੇਕਿਨ ਗੱਲ ਤਾਂ ਸਭ ਤੋਂ ਵੱਡੀ ਹੈ ਬਈ ਇੰਨਾ ਬੰਦਾ ਅਮਰੀਕਾ ਦੇ ਵਿੱਚ ਪਿਛਲੇ ਦੋ ਸਾਲਾਂ 'ਚ ਜੇ ਆਪਾਂ ਕਹੀਏ ਕਿ ਢਾਈ ਤੋਂ ਤਿੰਨ ਲੱਖ ਬੱਚਾ ਚਲਾ ਗਿਆ, ਬੰਦਾ ਚਲਾ ਗਿਆ, ਆਖਰਕਾਰ ਉੱਥੇ ਅਮਰੀਕਾ ਕਰੇਗਾ ਕੀ?
ਹੂੰ
ਇਹਨਾਂ ਦਾ ਅਚਾਰ ਪਾਏਗਾ, ਠੀਕ ਹੈ ਨਾ?
ਹੂੰ
ਜਿੰਨਿਆਂ ਕੁ ਦੀ ਲੋੜ ਹੈ ਰੱਖ ਲੈਣਗੇ, ਬਾਕੀ ਸਾਰੇ ਉਹਨਾਂ ਨੇ ਵਾਪਸ ਭੇਜ ਦੇਣੇ ਆ। ਮੈਨੂੰ ਲੱਗਦਾ ਕਿ ਇਹ ਹੋ ਜਾਣਾ ਸ਼ੁਰੂ, ਕਿਉਂਕਿ ਜਿੱਦਾਂ ਹੀ ਟਰੰਪ ਨੇ ਆਪਣੀ ਸਹੁੰ ਚੱਕਣੀ ਆ, ਉਸ ਤੋਂ ਬਾਅਦ ਉਹਨੇ ਕਿਹਾ, ਉਹਨੇ ਆਪਣੇ ਸਹੁੰ ਖਾਧੀ ਹੋਈ ਆ ਕਿ ਮੈਂ ਸਹੁੰ ਚੱਕਣ ਤੋਂ ਬਾਅਦ ਕੰਮ ਹੀ ਸ਼ੁਰੂ ਤੋਂ ਇੱਥੋਂ ਕਰਨਾ ਕਿ ਜਿਹੜੇ ਇਲੀਗਲ ਆਏ ਆ ਸਾਰੇ ਟਰੈਸਪਾਸਰ, ਇਹਨਾਂ ਨੂੰ ਚੱਕ ਚੱਕ ਕੇ ਬਾਹਰ ਸੁੱਟਣਾ, ਕਿਉਂਕਿ ਮੈਕਸੀਕੋ ਦਾ ਬਾਰਡਰ ਬੜਾ ਲੰਬਾ ਬਾਰਡਰ ਹੈ, ਇੰਨੇ ਬਾਰਡਰ ਦੀ ਰੱਖਿਆ ਨਹੀਂ ਹੋ ਸਕਦੀ।
ਹੂੰ
ਲੇਕਿਨ ਜਿਹੜੇ ਬੰਦੇ ਕ੍ਰਾਸ ਕਰਕੇ ਗਏ ਆ, ਅਗਰ ਉਹ ਧੱਕਣੇ ਸ਼ੁਰੂ ਕਰ ਦੇਣਗੇ, ਆਪੇ ਚੁਕੰਨੇ ਹੋ ਜਾਣਗੇ ਸਾਰੇ।
ਬਿਲਕੁਲ, ਇਹ ਇਹ ਪੋਜੀਸ਼ਨ ਇਸ ਵੇਲੇ ਬਣੀ ਹੋਈ ਆ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।